ਸੱਜਣੋ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਨਮਸਕਾਰ ਹੈ। ਆਹ ਦੇਖੋ, ਧੰਨ ਕਮਾਈ ਹੈ ਇਹਨਾਂ ਦੀ। ਉਹ ਸਾਹਮਣੇ ਪੂਰੇ ਹੋਏ ਪਿਆ ਬੱਦਲ ਤੇ ਮੀਂਹ ਆਉਣ ਵਾਲਾ ਹੋਇਆ ਪਿਆ। ਆਹ ਲੱਖਾਂ ਰੁਪਏ ਦੇਖ ਧਰਤੀ ਤੇ ਪਏ ਨੇ। ਕੋਈ ਬੰਦਾ ਐਦਾਂ ਦਾ ਹੋਊਗਾ ਵੀ ਆਪਣੇ ਨੋਟ ਬਾਹਰ ਰੱਖ ਦੇ ਤੇ ਉੱਤੋਂ ਮੀਂਹ ਆਉਣ ਵਾਲਾ ਹੋਵੇ? ਧੰਨ ਆ ਇਹ ਕਿਸਾਨ। ਦੇਖੋ, ਆ ਬਸ ਬਿਲਕੁਲ ਹੀ ਦਸ ਪੰਦਰਾਂ ਮਿੰਟਾਂ ਦੇ ਵਿੱਚ ਪੂਰੀ ਬਾਰਿਸ਼ ਇੱਥੇ ਹੋਣ ਵਾਲੀ ਹੈ। ਤੇ ਆਹ ਦੇਖੋ ਸੋਨਾ, ਪੈਸੇ ਕਿਵੇਂ ਖਿਲਰੇ ਪਏ ਨੇ। ਤੇ ਜੇ ਅੱਧਾ ਘੰਟਾ ਲਗਾਤਾਰ ਮੀਂਹ ਪੈ ਗਿਆ ਤਾਂ ਸਾਰੀ ਆ ਫਸਲ ਬਰਬਾਦ ਹੋ ਜਾਣੀ ਹੈ। ਪਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਕਿਸੇ ਦੀ ਮਿਹਨਤ ਅਜਾਈ ਨਾ ਜਾਵੇ। ਤੁਸੀਂ ਵੀ ਅਰਦਾਸ ਕਰਿਓ ਸੱਜਣੋ, ਕਿਉਂਕਿ ਪੰਜਾਬ 'ਚ ਬਹੁਤ ਥਾਵੇਂ ਮੀਂਹ ਪੈ ਰਿਹਾ ਹੈ। ਤੇ ਅਸੀਂ ਇਸ ਟਾਈਮ ਹਰਿਆਣੇ ਦੇ ਵਿੱਚ ਹੈ, ਕੁਰੂਕਸ਼ੇਤਰ। ਤੇ ਇੱਥੇ ਦੇਖੋ, ਇਸ ਟਾਈਮ ਬਾਰਿਸ਼ ਹੋਣ ਵਾਲੀ ਹੈ, ਬਸ ਪੰਦਰਾਂ ਵੀਹ ਮਿੰਟ ਰਹਿੰਦੇ ਆ। ਤੇ ਦੇਖੋ ਕਿਵੇਂ ਆਪਣੇ ਜਿਗਰ ਦੇ ਟੁਕੜੇ ਨੂੰ ਰੀਝਾਂ ਨਾਲ ਪਾਲੀ ਹੋਈ ਫਸਲ ਕਿਵੇਂ ਬੱਦਲਾਂ ਦੇ ਥੱਲੇ ਛੱਡੀ ਪਈ ਆ। ਧੰਨ ਕਿਸਾਨ, ਧੰਨ ਆ ਉਹ ਬਾਈ। ਸ਼ੇਅਰ ਕਰ ਦਿਓ, ਜਿਉਂਦੇ ਰਹੋ ਸੱਜਣੋ।